ਜਿਵੇਂ ਦੋ ਥਾਵਾਂ ਤੇ ਗੁਰਦਾਸਪੁਰ ਤੇ ਲਗਭਗ ਦੋ ਥਾਵਾਂ ਤੇ ਤਰਨਤਾਰਨ ਜਿਹੜੀ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਨਿਕਲ ਰਹੀਆਂ, ਜਿਹੜਾ ਕਾਰਪੋਰੇਟ ਦਾ ਵਿਕਾਸ ਆ, ਉਹਦੇ ਵਿੱਚ ਕਿਸਾਨਾਂ ਨੂੰ ਜ਼ਮੀਨਾਂ ਦੇ ਪੈਸੇ ਦਿੱਤੇ ਬਗੈਰ ਜਿਹੜੀ ਪੁਲਿਸ ਆ, ਜਾਣੀ ਕੇਂਦਰ ਦੇ ਇਸ਼ਾਰੇ ਤੇ ਭਗਵੰਤ ਮਾਨ ਸਰਕਾਰ ਜ਼ਬਰਦਸਤੀ ਕਬਜ਼ੇ ਕਰ ਰਹੀ ਆ ਔਰ ਕਿਸਾਨਾਂ ਦਾ ਨਾ ਤਾਂ ਪੱਖ ਸੁਣਿਆ ਜਾਂਦਾ, ਨਾ ਕਿਸਾਨਾਂ ਦੀ ਗੱਲ ਸੁਣੀ ਜਾ ਰਹੀ ਆ। ਔਰ ਇਹਦੋਂ ਪਹਿਲੋਂ ਗੁਰਦਾਸਪੁਰ ਦੇ ਵਿੱਚ ਵੀ ਬਹੁਤ ਮੀਟਿੰਗਾਂ ਹੋ ਚੁੱਕੀਆਂ, ਤਰਨਤਾਰਨ 'ਚ ਵੀ ਬਹੁਤ ਮੀਟਿੰਗਾਂ ਹੋਈਆਂ, ਜਿਸ 'ਚ ਡੀਸੀ ਜਾਂ ਆਈਜੀ ਐਸਐਸਪੀ ਮੰਨ ਕੇ ਗਏ ਹੋਏ ਆ ਵੀ ਜਿੰਨੀ ਦੇਰ ਤੱਕ ਅਸੀਂ ਪੈਸੇ ਨਹੀਂ ਪਾਉਂਦੇ ਹੈਗੇ, ਓਨੀ ਦੇਰ ਤੱਕ ਜ਼ਮੀਨਾਂ ਦੇ ਕਬਜ਼ੇ ਲੈਣ ਨਹੀਂ ਆਵਾਂਗੇ। ਜੇ ਇਹ ਭਾਰਤਮਾਲਾ ਯੋਜਨਾ ਵਾਲੀ ਪਾਲਿਸੀ ਕਿਸਾਨਾਂ ਨੂੰ ਕੁੱਟ ਕੇ, ਮਜ਼ਦੂਰਾਂ ਨੂੰ ਕੁੱਟ ਕੇ ਲਾਗੂ ਕਰ ਕਰ ਸਕਦੇ ਆ, ਤੇ ਕੱਲ ਨੂੰ ਖੇਤੀ ਮੰਡੀ ਵੀ ਇਸੇ ਤਰ੍ਹਾਂ ਹੀ ਕੁੱਟ ਕੇ ਲਾਗੂ ਹੋ ਜਾਣੀ ਆ ਤੇ ਕੱਲ ਨੂੰ ਕਿਸਾਨਾਂ ਮਜ਼ਦੂਰਾਂ ਦੀਆਂ ਜ਼ਮੀਨਾਂ ਵੀ ਐ ਖੋਣਗੇ। ਇਸ ਕਰਕੇ ਸਰਕਾਰ ਨੂੰ ਚੇਤਾਵਨੀ ਆ ਵੀ ਜੋ ਕੁਝ ਤੁਸੀਂ ਬੀਜ ਰਹੇ ਜੇ, ਇਹ ਵੱਢਣਾ ਪੈਣਾ। ਤੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੂਰੀ ਦੁਨੀਆ ਤੱਕ ਭਗਵੰਤ ਮਾਨ ਸਰਕਾਰ ਦਾ ਜ਼ਬਰ ਜਿਹੜਾ ਉਹ ਪਹੁੰਚਣਾ ਚਾਹੀਦਾ। ਧੰਨਵਾਦ। ਜਿਵੇਂ ਦੋ ਥਾਵਾਂ ਤੇ ਗੁਰਦਾਸਪੁਰ ਤੇ ਲਗਭਗ ਦੋ ਥਾਵਾਂ ਤੇ ਤਰਨਤਾਰਨ ਜਿਹੜੀ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਨਿਕਲ ਰਹੀਆਂ, ਜਿਹੜਾ ਕਾਰਪੋਰੇਟ ਦਾ ਵਿਕਾਸ ਆ, ਉਹਦੇ ਵਿੱਚ ਕਿਸਾਨਾਂ ਨੂੰ ਜ਼ਮੀਨਾਂ ਦੇ ਪੈਸੇ ਦਿੱਤੇ ਬਗੈਰ ਜਿਹੜੀ ਪੁਲਿਸ ਆ, ਜਾਣੀ ਕੇਂਦਰ ਦੇ ਇਸ਼ਾਰੇ ਤੇ ਭਗਵੰਤ ਮਾਨ ਸਰਕਾਰ ਜ਼ਬਰਦਸਤੀ ਕਬਜ਼ੇ ਕਰ ਰਹੀ ਆ ਔਰ ਕਿਸਾਨਾਂ ਦਾ ਨਾ ਤਾਂ ਪੱਖ ਸੁਣਿਆ ਜਾਂਦਾ, ਨਾ ਕਿਸਾਨਾਂ ਦੀ ਗੱਲ ਸੁਣੀ ਜਾ ਰਹੀ ਆ। ਔਰ ਇਹਦੋਂ ਪਹਿਲੋਂ ਗੁਰਦਾਸਪੁਰ ਦੇ ਵਿੱਚ ਵੀ ਬਹੁਤ ਮੀਟਿੰਗਾਂ ਹੋ ਚੁੱਕੀਆਂ, ਤਰਨਤਾਰਨ 'ਚ ਵੀ ਬਹੁਤ ਮੀਟਿੰਗਾਂ ਹੋਈਆਂ, ਜਿਸ 'ਚ ਡੀਸੀ ਜਾਂ ਆਈਜੀ ਐਸਐਸਪੀ ਮੰਨ ਕੇ ਗਏ ਹੋਏ ਆ ਵੀ ਜਿੰਨੀ ਦੇਰ ਤੱਕ ਅਸੀਂ ਪੈਸੇ ਨਹੀਂ ਪਾਉਂਦੇ ਹੈਗੇ, ਓਨੀ ਦੇਰ ਤੱਕ ਜ਼ਮੀਨਾਂ ਦੇ ਕਬਜ਼ੇ ਲੈਣ ਨਹੀਂ ਆਵਾਂਗੇ। ਜੇ ਇਹ ਭਾਰਤਮਾਲਾ ਯੋਜਨਾ ਵਾਲੀ ਪਾਲਿਸੀ ਕਿਸਾਨਾਂ ਨੂੰ ਕੁੱਟ ਕੇ, ਮਜ਼ਦੂਰਾਂ ਨੂੰ ਕੁੱਟ ਕੇ ਲਾਗੂ ਕਰ ਕਰ ਸਕਦੇ ਆ, ਤੇ ਕੱਲ ਨੂੰ ਖੇਤੀ ਮੰਡੀ ਵੀ ਇਸੇ ਤਰ੍ਹਾਂ ਹੀ ਕੁੱਟ ਕੇ ਲਾਗੂ ਹੋ ਜਾਣੀ ਆ ਤੇ ਕੱਲ ਨੂੰ ਕਿਸਾਨਾਂ ਮਜ਼ਦੂਰਾਂ ਦੀਆਂ ਜ਼ਮੀਨਾਂ ਵੀ ਐ ਖੋਣਗੇ। ਇਸ ਕਰਕੇ ਸਰਕਾਰ ਨੂੰ ਚੇਤਾਵਨੀ ਆ ਵੀ ਜੋ ਕੁਝ ਤੁਸੀਂ ਬੀਜ ਰਹੇ ਜੇ, ਇਹ ਵੱਢਣਾ ਪੈਣਾ। ਤੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੂਰੀ ਦੁਨੀਆ ਤੱਕ ਭਗਵੰਤ ਮਾਨ ਸਰਕਾਰ ਦਾ ਜ਼ਬਰ ਜਿਹੜਾ ਉਹ ਪਹੁੰਚਣਾ ਚਾਹੀਦਾ। ਧੰਨਵਾਦ।